ਕੀ ਸੀ ਅਸਲ ਕਾਰਨ ਇਸ ਮੁੰਡੇ ਦੇ ਪੱਗ ਉਤਾਰਨ ਦਾ, ਜੋ ਅੱਜ ਸੋਸ਼ਲ ਮੀਡੀਆ ਤੇ ਪੈ ਰਹੀਆਂ ਨੇ ਲਾਹਨਤਾਂ? ਕੱਲ੍ਹ ਦੀ ਇਸ ਨੌਜਵਾਨ ਦੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਭੰਗੜਾ ਪਾਉਂਦੇ ਹੋਏ ਇਸ ਨੌਜਵਾਨ ਲਈ ਵੱਖ-ਵੱਖ ਤਰ੍ਹਾਂ ਦੇ ਕਮੈਂਟ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਭੰਗੜਾ ਪਾਉਂਦੇ ਹੋਏ ਇਸ ਨੌਜਵਾਨ ਦੀ ਪੱਗ ਢਿੱਲੀ ਹੋ ਜਾਂਦੀ ਹੈ, ਜਿਸ ਤੋਂ ਬਾਅਦ ਉਹ ਪੱਗ ਨੂੰ ਉਤਾਰ ਕੇ ਸਟੇਜ ਤੇ ਰੱਖ ਦਿੰਦਾ ਹੈ ਤੇ ਭੰਗੜਾ ਜਾਰੀ ਰੱਖਦਾ ਹੈ ਤੇ ਉਸਦੇ ਸਿਰ ਦੇ ਵਾਲ ਵੀ ਖੁੱਲ੍ਹ ਕੇ ਗਲ ਵਿੱਚ ਆ ਜਾਂਦੇ ਨੇ। ਜਿਉਂ ਹੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ ਤਾਂ ਲੋਕਾਂ ਦੁਆਰਾ ਕਮੈਂਟਾਂ ਦੀ ਝੜੀ ਲੱਗ ਜਾਂਦੀ ਹੈ ਕਿ ਕੀ ਜੇਕਰ ਇਸ ਦਾ ਚਾਦਰਾ ਢਿੱਲਾ ਹੋ ਜਾਂਦਾ ਤਾਂ ਕੀ ਉਹ ਵੀ ਖੋਲ੍ਹ ਕੇ ਸਟੇਜ ਤੇ ਰੱਖ ਦਿੰਦਾ? ਜੇ ਪੱਗ ਢਿੱਲੀ ਹੋ ਗਈ ਸੀ ਤਾਂ ਭੰਗੜਾ ਛੱਡ ਕੇ ਚਲਾ ਜਾਂਦਾ, ਇਸ ਲਈ ਪੱਗ ਨਾਲੋਂ ਭੰਗੜਾ ਜ਼ਰੂਰੀ ਹੋ ਗਿਆ। ਕਈ ਇਸ ਤਰ੍ਹਾਂ ਦੇ ਕਮੈਂਟ ਸੋਸ਼ਲ ਮੀਡੀਆ ਤੇ ਲੋਕਾਂ ਦੁਆਰਾ ਕੀਤੇ ਜਾ ਰਹੇ ਨੇ। ਜੇ ਗੱਲ ਕਰੀਏ ਇੱਕ ਗੁਰਸਿੱਖ ਦੀ ਤਾਂ ਉਸਨੇ ਪੱਗ ਉਵੇਂ ਹੀ ਉਤਾਰਨੀ ਹੁੰਦੀ ਹੈ, ਜਿਵੇਂ ਉਹ ਕੱਲਾ ਕੱਲਾ ਲੜ ਬੰਨ੍ਹਦਾ ਹੈ ਜਾਂ ਸਜਾਉਂਦਾ ਹੈ, ਉਵੇਂ ਹੀ ਕੱਲਾ ਕੱਲਾ ਲੜ ਖੋਲ੍ਹ ਕੇ ਪੱਗ ਨੂੰ ਇੱਕ ਸਾਫ਼ ਜਗ੍ਹਾ ਤੇ ਰੱਖਣਾ ਹੁੰਦਾ ਹੈ। ਪਰ ਇਸ ਨੌਜਵਾਨ ਨੇ ਭਾਵੇਂ ਅੰਮ੍ਰਿਤ ਨਾ ਛਕਿਆ ਹੋਵੇ, ਪਰ ਪੱਗ ਦੀ ਇੱਜ਼ਤ ਕਰਨੀ ਬਰਾਬਰ ਬਣਦੀ ਹੈ। ਕੁਝ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਪੱਗ ਖੁੱਲ੍ਹ ਕੇ ਪੈਰਾਂ ਵਿੱਚ ਆਉਣ ਨਾਲੋਂ ਚੰਗਾ ਕੀਤਾ ਉਸਨੇ ਇੱਕ ਪਾਸੇ ਰੱਖ ਦਿੱਤੀ। ਤੁਹਾਡਾ ਕੀ ਵਿਚਾਰ ਹੈ, ਤੁਹਾਡਾ ਕੀ ਕਹਿਣਾ ਹੈ? ਆਪਣੇ ਵਿਚਾਰ ਜ਼ਰੂਰ ਕਮੈਂਟ ਕਰਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ।